ਇਬਰਾਨੀਆਂ ਦੀ ਕਿਤਾਬ ਉਹਦਾ ਦੋ ਨੰਬਰ ਅਧਿਆਏ ਉਹਦੀ ਨੌਂ ਤੇ ਦਸ ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਪਰ ਅਸੀਂ ਉਹਨੂੰ ਜਿਹੜਾ ਦੂਤਾਂ ਨਾਲੋਂ ਥੋੜੇ ਚਿਰ ਲਈ ਘੱਟ ਕੀਤਾ ਗਿਆ ਹੈ, ਅਰਥਾਤ ਯਿਸੂ ਨੂੰ ਮੌਤ ਦਾ ਦੁੱਖ ਝੱਲਣ ਦੇ ਕਾਰਨ ਪ੍ਰਤਾਪ ਅਤੇ ਮਾਣ ਦਾ ਮੁਕਟ ਰੱਖਿਆ ਹੋਇਆ ਵੇਖਦੇ ਹਾਂ, ਤਾਂ ਜੋ ਉਹ ਪਰਮੇਸ਼ਵਰ ਦੀ ਕਿਰਪਾ ਨਾਲ ਹਰੇਕ ਮਨੁੱਖ ਲਈ ਮੌਤ ਦਾ ਸਵਾਦ ਚੱਖੇ, ਜਿਹਦੇ ਲਈ ਸਭੋ ਕੁਝ ਹੈ ਅਤੇ ਜਿਹਦੇ ਰਾਹੀਂ ਸਭੋ ਕੁਝ ਹੋਇਆ। ਉਸ ਨੂੰ ਯੋਗ ਸੀ ਭਈ ਬਹੁਤਿਆਂ ਪੁੱਤਰਾਂ ਨੂੰ ਤੇਜ ਵਿੱਚ ਲਿਆਉਂਦਿਆਂ ਉਹਨਾਂ ਦੇ ਮੁਕਤੀ ਦੇਣ ਵਾਲੇ ਆਗੂ ਨੂੰ ਦੁੱਖਾਂ ਦੇ ਦੁਆਰਾ ਸੰਪੂਰਨ ਕਰੇ। ਹਾਲੇਲੂਇਆ। ਇਹ ਵਚਨ ਸਾਨੂੰ ਦੱਸਦਾ ਆ ਕਿ ਪ੍ਰਭੂ ਯਿਸੂ ਮਸੀਹ ਜੀ ਨੇ ਦੁੱਖ ਕਿਉਂ ਝੱਲਿਆ। ਇੱਥੇ ਲਿਖਿਆ ਥੋੜੇ ਚਿਰ ਲਈ, ਇੱਕ ਛੋਟੇ ਪੀਰੀਅਡ ਦੇ ਲਈ ਆਪਣੇ ਆਪ ਨੂੰ ਦੂਤਾਂ ਨਾਲੋਂ ਵੀ ਘੱਟ ਕੀਤਾ। ਪਹਿਲੇ ਨੰਬਰ ਤੇ ਪਰਮੇਸ਼ਵਰ ਜੀ ਦਾ ਦਰਜਾ ਆ, ਦੂਜੇ ਨੰਬਰ ਤੇ ਮਨੁੱਖਾਂ ਦਾ ਦਰਜਾ ਆ, ਤੇ ਤੀਜੇ ਨੰਬਰ ਤੇ ਦੂਤਾਂ ਦਾ ਦਰਜਾ ਆ। ਪ੍ਰਭੂ ਯਿਸੂ ਮਸੀਹ ਜੀ ਨੇ ਥੋੜੇ ਚਿਰ ਦੇ ਲਈ ਆਪਣੇ ਆਪ ਨੂੰ ਦੂਤਾਂ ਤੋਂ ਵੀ ਹੇਠਾਂ ਕਰ ਲਿਆ, ਅਰਥਾਤ ਯਿਸੂ ਨੂੰ ਮੌਤ ਦਾ ਦੁੱਖ ਝੱਲਣ ਦੇ ਕਾਰਨ, ਕਿਉਂਕਿ ਉਹਨੇ ਮੌਤ ਦਾ ਦੁੱਖ ਝੱਲਣਾ ਸੀ, ਇਸ ਕਾਰਨ ਪ੍ਰਤਾਪ ਅਤੇ ਮਾਣ ਦਾ ਮੁਕਟ ਰੱਖਿਆ ਹੋਇਆ ਵੇਖਦੇ ਹਾਂ। ਭਾਵੇਂ ਥੋੜੇ ਚਿਰ ਲਈ ਪ੍ਰਭੂ ਯਿਸੂ ਮਸੀਹ ਜੀ ਨੇ ਵੱਡਾ ਦੁੱਖ ਝੱਲਿਆ, ਆਪਣੇ ਆਪ ਨੂੰ ਬਹੁਤ ਜ਼ਿਆਦਾ ਨੀਵਾਂ ਕੀਤਾ, ਪਰ ਜਦੋਂ ਅਸੀਂ ਹੁਣ ਯਿਸੂ ਜੀ ਨੂੰ ਦੇਖਦੇ ਹਾਂ ਤਾਂ ਪ੍ਰਭੂ ਦੇ ਸਿਰ ਉੱਤੇ ਮਾਣ ਦਾ ਮੁਕਟ ਰੱਖਿਆ ਹੋਇਆ ਆ, ਪ੍ਰਤਾਪ ਦਾ, ਮਹਿਮਾ ਦਾ ਮੁਕਟ ਰੱਖਿਆ ਹੋਇਆ ਆ। ਪਰ ਪ੍ਰਭੂ ਨੇ ਉਹ ਦੁੱਖ ਝੱਲਿਆ ਕਿਉਂ? ਕਿਉਂਕਿ ਲਿਖਿਆ ਆ ਸਭਨਾ ਹਰੇਕ ਮਨੁੱਖ ਲਈ ਮੌਤ ਦਾ ਸਵਾਦ ਚੱਖੇ। ਸਾਰੇ ਮਨੁੱਖ ਜਾਤੀ ਦੇ ਲਈ ਉਹ ਮੌਤ ਦਾ ਸਵਾਦ ਚੱਖੇ, ਕਿਉਂਕਿ ਉਹਨੂੰ ਯੋਗ ਸੀ ਭਈ ਬਹੁਤਿਆਂ ਪੁੱਤਰਾਂ ਨੂੰ ਤੇਜ ਵਿੱਚ ਲਿਆਉਂਦਿਆਂ ਉਹਨਾਂ ਦੀ ਮੁਕਤੀ ਦੇਣ ਵਾਲੇ ਆਗੂ ਨੂੰ ਦੁੱਖਾਂ ਦੇ ਦੁਆਰਾ ਸੰਪੂਰਨ ਕਰੇ। ਇੱਕ ਪੁੱਤਰ ਨੂੰ ਪਰਮੇਸ਼ਵਰ ਨੇ ਦੁੱਖ ਵਿੱਚ ਇਸ ਲਈ ਪਾਇਆ ਕਿ ਬਹੁਤਿਆਂ ਪੁੱਤਰਾਂ ਨੂੰ ਮੁਕਤੀ ਮਿਲ ਸਕੇ। ਹਾਲੇਲੂਇਆ। ਇਸ ਲਈ ਇੱਕ ਪੁੱਤਰ ਨੂੰ ਬਲੀਦਾਨ ਹੋਣ ਲਈ ਦੇ ਦਿੱਤਾ ਕਿ ਬਹੁਤ ਸਾਰੇ ਧੀਆਂ ਪੁੱਤਰ ਜਿਹੜੇ ਆ ਉਹ ਬਚਾਏ ਜਾ ਸਕਣ। ਇਸ ਲਈ ਪ੍ਰਭੂ ਯਿਸੂ ਮਸੀਹ ਜੀ ਨੇ ਦੁੱਖ ਝੱਲਿਆ। ਇਸ ਲਈ ਉਹ ਸਜ਼ਾ ਜਿਹੜੀ ਆਪਾਂ ਨੂੰ ਮਿਲਣੀ ਸੀ, ਆਪਣੇ ਧੀਆਂ ਪੁੱਤਰਾਂ ਨੂੰ ਮਿਲਣੀ ਸੀ ਗਲਤੀਆਂ ਦੀ ਵਜ੍ਹਾ ਦਾ ਕਰਕੇ, ਉਹ ਸਜ਼ਾ ਪ੍ਰਭੂ ਯਿਸੂ ਮਸੀਹ ਜੀ ਨੇ ਆਪਣੇ ਉੱਤੇ ਚੱਕ ਲਈ। ਅੱਜ ਮੈਂ ਬਹੁਤ ਥੋੜੇ ਜਿਹੇ ਸ਼ਬਦਾਂ ਦੇ ਨਾਲ ਬਹੁਤ ਖਾਸ ਪੁਆਇੰਟਸ ਨੂੰ ਟੱਚ ਕਰੂੰਗੀ, ਕਿਉਂਕਿ ਪ੍ਰਭੂ ਭੋਜ ਦੀ ਵੀ ਅੱਜ ਜਿਹੜੀ ਆ ਬੰਦਗੀ ਆ ਇਸ ਜਗ੍ਹਾ ਤੇ ਕੀਤੀ ਜਾਏਗੀ। ਔਰ ਤੁਹਾਨੂੰ ਪਤਾ ਪ੍ਰਭੂ ਯਿਸੂ ਮਸੀਹ ਜੀ ਨੂੰ ਜਦੋਂ ਸਲੀਬ ਉੱਤੇ ਚੜਾਇਆ ਗਿਆ, ਉਸ ਤੋਂ ਪਹਿਲਾਂ ਪ੍ਰਭੂ ਯਿਸੂ ਮਸੀਹ ਨੂੰ ਹਾਕਮਾਂ ਦੇ ਅੱਗੇ ਪੇਸ਼ ਕੀਤਾ ਗਿਆ। ਪ੍ਰਭੂ ਯਿਸੂ ਮਸੀਹ ਨੂੰ ਸਵਾਲ ਕੀਤੇ ਗਏ। ਉਹਨਾਂ ਨੂੰ ਕੋਈ ਵੀ ਇਹੋ ਜਿਹਾ ਕਾਰਨ ਨਹੀਂ ਸੀ ਲੱਭ ਰਿਹਾ, ਕੋਈ ਇਹੋ ਜਿਹੀ ਵਜ੍ਹਾ ਨਹੀਂ ਲੱਭੀ ਕਿ ਜਿਹਦਾ ਕਰਕੇ ਪ੍ਰਭੂ ਯਿਸੂ ਮਸੀਹ ਜੀ ਨੂੰ ਸਲੀਬ ਤੇ ਚੜਾ ਸਕਣ। ਬਸ ਇੱਕੋ ਹੀ ਵਜ੍ਹਾ ਲੈ ਕੇ ਉਹ ਤੁਰੇ ਸੀਗੇ ਬਈ ਇਹ ਕਹਿੰਦਾ ਮੈਂ ਪਰਮੇਸ਼ਵਰ ਦਾ ਪੁੱਤਰ ਹਾਂ, ਇਹ ਕਹਿੰਦਾ ਮੈਂ ਯਹੂਦੀਆਂ ਦਾ ਰਾਜਾ ਹਾਂ। ਇਹਦੋਂ ਛੋਟ ਉਹਨਾਂ ਕੋਲ ਹੋਰ ਕੋਈ ਵਜ੍ਹਾ ਨਹੀਂ ਸੀ। ਤੇ ਰਾਜਾ ਕਹਿੰਦਾ ਸੀ ਜੇ ਤੁਹਾਨੂੰ ਇਹਦੀ ਇਸ ਗੱਲ ਤੇ ਇਤਰਾਜ਼ ਆ, ਮੈਂ ਇਹਨੂੰ ਕੋੜੇ ਮਾਰ ਕੇ ਛੱਡ ਦਿੰਨਾ ਆ। ਪਰ ਉਹ ਕਹਿੰਦੇ ਨਹੀਂ, ਅਸੀਂ ਚਾਹੁੰਦੇ ਨਹੀਂ ਤੂੰ ਇਹਨੂੰ ਛੱਡੇ, ਅਸੀਂ ਚਾਹੁੰਦੇ ਆ ਤੂੰ ਇਹਨੂੰ ਸਲੀਬ ਦੀ ਸਜ਼ਾ ਦੇ, ਸਿਰਫ ਕੋੜੇ ਨਾ ਮਾਰ ਪਰ ਇਹਨੂੰ ਮੌਤ ਦੀ ਸਜ਼ਾ ਦੇ। ਰਾਜੇ ਦਾ ਸੱਚੀ ਭੋਰਾ ਦਿਲ ਨਹੀਂ ਕਰਦਾ ਸੀਗਾ। ਚਾਰੇ ਹੀ ਜਿਹੜੇ ਗੋਸਪਲਸ ਆ, ਚਾਰੇ ਖੁਸ਼ਖਬਰੀ ਦੇ ਪ੍ਰਚਾਰ ਦੀਆਂ ਜਿਹੜੀਆਂ ਕਿਤਾਬਾਂ ਆ, ਮੱਤੀ, ਮਰਕਸ, ਲੂਕਾ ਤੇ ਯੋਹੰਨਾ, ਇਹਨਾਂ ਚਾਰਾਂ ਦੇ ਵਿੱਚ ਹੀ ਪ੍ਰਭੂ ਯਿਸੂ ਮਸੀਹ ਜੀ ਦੇ ਜੀਵਨ ਦੀ ਕਥਾ ਬਾਖੂਬੀ ਲਿਖੀ ਹੋਈ ਹੈ। ਤੁਸੀਂ ਸਲੀਬ ਦੀ ਕਥਾ ਨੂੰ ਪੜ੍ਹਨ ਦੇ ਲਈ ਮਰਕਸ ਪੰਦਰਾਂ ਅਧਿਆਏ ਘਰ ਜਾ ਕੇ ਅੱਜ ਜ਼ਰੂਰ ਪੜ੍ਹਨਾ ਆ, ਕਿਉਂਕਿ ਅੱਜ ਉਹ ਦਿਨ ਆ ਜਿਹੜਾ ਦੋ ਹਜ਼ਾਰ ਤੇਈ ਸਾਲ ਪਹਿਲਾਂ ਪ੍ਰਭੂ ਯਿਸੂ ਮਸੀਹ ਜੀ ਨੇ ਸਾਡੇ ਕਰਕੇ ਜੋ ਕੁਝ ਝੱਲਿਆ, ਉਹਦਾ ਸਾਰਾ ਜ਼ਿਕਰ ਜਿਹੜਾ ਆ ਮਰਕੁਸ ਪੰਦਰਾਂ ਦੇ ਪੂਰੇ ਅਧਿਆਏ ਨੂੰ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਉਹ ਸਭ ਕੁਝ ਸਮਝ ਆਏਗਾ।
ਅਰ ਇਹ ਜਿਹੜਾ ਦਿਨ ਸੀਗਾ, ਅੱਜ ਦਾ ਦਿਨ, ਇਹਦੇ ਬਾਰੇ ਵਿੱਚ ਲਿਖਿਆ ਆ ਸਬਤ ਤੋਂ ਪਹਿਲਾਂ ਤਿਆਰੀ ਦਾ ਦਿਨ। ਸਬਤ ਤੋਂ ਪਹਿਲਾਂ ਤਿਆਰੀ ਦਾ ਦਿਨ ਮਤਲਬ ਸ਼ਨੀਵਾਰ ਤੋਂ ਪਹਿਲਾ ਦਿਨ ਸੀ, ਕਿਉਂਕਿ ਯਹੂਦੀਆਂ ਦੇ ਅਨੁਸਾਰ, ਇਜ਼ਰਾਈਲੀਆਂ ਦੇ ਅਨੁਸਾਰ ਸਬਤ ਦਾ ਦਿਨ ਸ਼ਨੀਵਾਰ ਆ। ਔਰ ਸਬਤ ਤੋਂ ਪਹਿਲਾਂ ਤਿਆਰੀ ਦਾ ਦਿਨ ਮਤਲਬ ਸ਼ੁੱਕਰਵਾਰ। ਇਸ ਲਈ ਸ਼ੁੱਕਰਵਾਰ ਨੂੰ ਹੀ ਇਹ ਜਿਹੜਾ ਦਿਨ ਹੈ ਗੁੱਡ ਫਰਾਈਡੇ, ਇਹਨੂੰ ਯਾਦ ਕੀਤਾ ਜਾਂਦਾ ਆ। ਔਰ ਉਸ ਦਿਨ ਇੱਕ ਤਿਉਹਾਰ ਸੀ, ਔਰ ਉਹ ਤਿਉਹਾਰ ਬਹੁਤ ਹੀ ਖਾਸ ਸੀਗਾ। ਉਹ ਓਲਡ ਟੈਸਟਾਮੈਂਟ ਤੋਂ ਹੀ ਉਸ ਤਿਉਹਾਰ ਨੂੰ ਮਨਾਉਂਦੇ ਆ ਰਹੇ ਸੀਗੇ। ਔਰ ਇਹ ਜਿਹੜਾ ਤਿਉਹਾਰ ਸੀਗਾ, ਇਹਨੂੰ ਇੰਗਲਿਸ਼ ਦੇ ਵਿੱਚ ਡੇ ਆਫ ਅਟੋਨਮੈਂਟ ਵੀ ਕਹਿੰਦੇ ਆ। ਔਰ ਜਦੋਂ ਜਿਹੜਾ ਇਹ ਤਿਉਹਾਰ ਮਨਾਇਆ ਜਾਂਦਾ ਆ, ਇਹਦਾ ਮਤਲਬ ਆ ਪਸ਼ਚਾਤਾਪ ਦਾ ਤਿਉਹਾਰ ਜਾਂ ਪ੍ਰਾਸ਼ਚਿਤ ਦੀ ਰੀਤ ਦਾ ਤਿਉਹਾਰ ਕਹਿ ਲਓ। ਇਸ ਤਿਉਹਾਰ ਨੂੰ ਯਹੂਦੀ ਲੋਕ ਯੋਮ ਕਿਪੁਰ ਦੇ ਨਾਮ ਨਾਲ ਮਨਾਉਂਦੇ ਆ। ਤੁਸੀਂ ਸਰਚ ਕਰਨਾ ਆ, ਤੁਹਾਨੂੰ YouTube ਚਲਾਉਣ ਦਾ ਬਹੁਤ ਸ਼ੌਂਕ ਆ, ਮੈਨੂੰ ਪਤਾ ਆ। ਤੁਸੀਂ ਇਹ ਅੱਖਰ ਲਿਖ ਲਓ, ਯੋਮ ਕਿਪੂਰ, Y O M K I double P U R। ਇਹ ਜਿਹੜਾ ਤਿਉਹਾਰ ਆ ਯੋਮ ਕਿਪੁਰ, ਇਹ ਯਹੋਵਾ ਪਰਮੇਸ਼ਵਰ ਜੀ ਦੇ ਵੱਲੋਂ ਲੇਵੀਆ ਸੋਲਾਂ ਦੀ ਕਿਤਾਬ ਦੇ ਵਿੱਚ ਮੂਸਾ ਨੂੰ ਇਹ ਰੀਤ ਦੱਸੀ ਗਈ ਸੀਗੀ ਕਿ ਸਾਲ ਵਿੱਚ ਇੱਕ ਵਾਰੀ ਹਰੂਨ ਤੇ ਹਰੂਨ ਦੇ ਬਾਅਦ ਦੇ ਵਿੱਚ ਜਾਜਕ ਮਨੁੱਖਾਂ ਦੇ ਲਈ ਪਰਮੇਸ਼ਵਰ ਦੇ ਕੋਲ ਆਣ ਕੇ ਪ੍ਰਾਸ਼ਚਿਤ ਕਰਨਗੇ ਅਤੇ ਬਲੀ ਚੜਾਉਣਗੇ। ਔਰ ਫਿਰ ਮਨੁੱਖ ਮਨੁੱਖ ਜਿਹੜੇ ਆ ਉਹ ਬਾਹਰ ਖੜੇ ਪ੍ਰਾਸ਼ਚਿਤ ਕਰਨਗੇ। ਅਰ ਯਹੋਵਾ ਪਰਮੇਸ਼ਵਰ ਨੇ ਕਿਹਾ, ਮੈਂ ਉਹਨਾਂ ਦੇ ਗੁਨਾਹਾਂ ਨੂੰ ਮਾਫ ਕਰੂੰਗਾ। ਜਿਸ ਦਿਨ ਪ੍ਰਭੂ ਯੀਸੂ ਮਸੀਹ ਜੀ ਨੂੰ ਸਲੀਬ ਦਿੱਤਾ ਗਿਆ, ਜਿਸ ਦਿਨ ਪ੍ਰਭੂ ਜੀ ਸਲੀਬ ਤੇ ਚੜੇ, ਚੜਾਇਆ ਨਹੀਂ ਗਿਆ, ਚੜੇ, ਉਸ ਦਿਨ ਇਹੀ ਤਿਉਹਾਰ ਸੀਗਾ ਉੱਥੇ ਯਰੂਸ਼ਲਮ ਦੇ ਵਿੱਚ।